ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਾਬਾ ਖੇਤਰਪਾਲ ਮੰਦਰ ਵੱਲੋਂ ਜੋ ਮੁੱਖ ਸੇਵਾਦਾਰ ਬਾਬਾ ਕ੍ਰਿਸ਼ਨ ਕੁਮਾਰ ਜੀ ਮਨਚੰਦਾ ਵੱਲੋਂ ਜੋ ਅੱਜ ਮਾਂ ਦਾ ਜਗਰਾਤਾ ਦੁਰਗਾ ਦਰਬਾਰ ਦੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਜਾ ਰਿਹਾ, ਜੋ ਬਾਬਾ ਖੇਤਰਪਾਲ ਮੰਦਰ ਵੱਲੋਂ, ਬਾਬਾ ਕ੍ਰਿਸ਼ਨ ਵੱਲੋਂ, ਮਨਚੰਦਾ ਵੱਲੋਂ, ਜੋ ਉਹਨਾਂ ਨੇ ਪਰਸੋਂ ਮਾਂ ਚਿੰਤਪੁਰਨੀ ਤੋਂ ਅਖੰਡ ਜੋਤ ਲਿਆ ਕੇ ਮੰਦਰ ਦੇ ਵਿੱਚ ਬਿਰਾਜਮਾਨ ਕੀਤੀ। ਉਸ ਤੋਂ ਬਾਅਦ ਅੱਜ ਜੋ ਮਾਂ ਦਾ ਜਾਗਰਣ ਹੈ, ਉਹ ਆਰੰਭ ਕੀਤਾ ਗਿਆ। ਦੂਰ ਦੁਰਾਡਿਆਂ ਤੋਂ ਸੰਗਤਾਂ ਪੁੱਜੀਆਂ ਤੇ ਮਾਂ ਦੇ ਦਰਬਾਰ ਦੇ ਵਿੱਚ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਇੱਥੇ ਆਈਆਂ। ਵੱਖ-ਵੱਖ ਪਾਰਟੀਆਂ ਜੋ ਆਪਣਾ ਮਾਂ ਦਾ ਗੁਣਗਾਨ ਕਰਨਗੀਆਂ ਤੇ ਭਗਤਾਂ ਨੂੰ ਨਿਹਾਲ ਕਰਨਗੀਆਂ। ਰਿਪੋਰਟਰ ਪ੍ਰੇਮ ਮਨਚੰਦਾ, ਇੰਡੀਆ ਨਿਊਜ਼, ਮੁੱਦਕੀ। ਜੋ ਅੱਜ ਮਾਂ ਦਾ ਜਾਗਰਣ ਕੀਤਾ ਜਾ ਰਿਹਾ ਖੇਤਰਪਾਲ ਮੰਦਰ ਵੱਲੋਂ, ਮੁੱਖ ਸੇਵਾਦਾਰ ਬਾਬਾ ਕ੍ਰਿਸ਼ਨ ਕੁਮਾਰ ਜੀ ਵੱਲੋਂ, ਇਸ ਬਾਰੇ ਅੱਜ ਬਹੁਤ ਵਧੀਆ ਸੁੰਦਰ ਝਾਕੀਆਂ ਸਜਾਈਆਂ ਮਾਤਾ ਰਾਣੀ ਦੀ ਕਿਰਪਾ ਨਾਲ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ।
ਅਸੀਂ ਕੁਛ ਦਿਨਾਂ ਤੋਂ ਮਨ ਦੇ ਵਿੱਚ ਸੋਚਿਆ ਕਿ ਮਾਤਾ ਚਿੰਤਪੁਰਨੀ ਦੀ ਜੋਤ ਲੈ ਕੇ ਆਂਦੀ ਜਾਵੇ। ਸੰਗਤਾਂ ਨੇ ਸਹਿਯੋਗ ਦਿੱਤਾ, ਆਪਾਂ ਚਿੰਤਪੁਰਨੀ ਗਏ। 24 ਤਰੀਕ ਨੂੰ ਗਏ, 24 ਜੁਲਾਈ ਨੂੰ, 25 ਜੁਲਾਈ ਨੂੰ ਜੋਤ ਲੈ ਕੇ ਆ ਗਏ। ਮਨ ਦੇ ਵਿੱਚ ਆਇਆ ਕਿ ਆਪਾਂ ਇੱਕ ਜਾਗਰਣ ਕਰਵਾਈਏ, ਜੋ ਕਿ ਸਾਨੂੰ ਜਗ੍ਹਾ ਥੋੜ੍ਹੀ ਲੱਗੀ, ਜਗ੍ਹਾ ਤੰਗ ਸੀ ਆਪਣੇ ਮੰਦਿਰ ਦੇ ਵਿੱਚ, ਜੋ ਕਿ ਨਾਲ ਆਪਣੇ ਦੇਵੀ ਦੁਆਰਾ ਬਣਿਆ ਹੋਇਆ। ਆਪਾਂ ਨੂੰ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ। ਕੁਛ ਬਾਹਰਲੇ ਵੀਰਾਂ ਨੇ ਜਿਨ੍ਹਾਂ ਦੇ ਵੀਜ਼ੇ ਲੱਗੇ ਸੀ, ਖੁਸ਼ੀ ਦੇ ਵਿੱਚ ਆਪਾਂ ਨੂੰ ਸੇਵਾ ਭੇਜੀ ਹੈ, ਜਿਹੜਾ ਕਿ ਉਹ ਆਪਾਂ ਮਹਾਮਾਈ ਦਾ ਚਿੰਤਪੁਰਨੀ ਜੋਤ ਲਿਆ ਕੇ ਜਾਗਰਣ ਕਰਵਾਇਆ ਗਿਆ ਅੱਜ। ਸਾਰੀਆਂ ਸੰਗਤਾਂ ਬਹੁਤ ਖੁਸ਼ ਹਨ, ਜੋ ਕਿ ਆਪਣੇ ਨਗਰ ਦੇ ਵਿੱਚ, ਮੁੱਦਕੀ ਦੇ ਵਿੱਚ ਇਹ ਪਹਿਲੀ ਵਾਰੀ ਜੋ ਨੂਰ ਮਹਿਲ ਤੋਂ ਟੀਮਾਂ ਆਈਆਂ, ਜੋ ਵੀ ਕਲਾਕਾਰ ਆ ਸਾਰੇ ਮਹਾਮਾਈ ਦਾ ਜਾਗਰਣ ਕਰਨ ਵਾਸਤੇ। ਸਾਰਿਆਂ ਨੇ ਬੜੀ ਖੁਸ਼ੀ ਮਨਾਈ ਹੈ ਨਗਰ ਨਿਵਾਸੀਆਂ ਨੇ। ਸਾਨੂੰ ਆਪ ਨੂੰ ਬੜੀ ਖੁਸ਼ੀ ਹੋਈ ਆ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਇਸ ਵੇਲੇ ਸਾਰੇ ਸੰਗਤ ਬਹੁਤ ਹੀ ਖੁਸ਼ੀ ਮਨਾ ਰਹੀ ਆ। ਅੱਗੇ ਵਾਸਤੇ ਪ੍ਰਮਾਤਮਾ ਮਾਤਾ ਦੀ ਕਿਰਪਾ ਕਰੇ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਫਿਰ ਵੀ ਆਪਣੇ ਜਾਗਰਣ ਹੋਣ। ਸਾਡੇ ਮਨ ਨੂੰ ਬੜੀਆਂ ਖੁਸ਼ੀਆਂ ਮਿਲੀਆਂ ਅੱਜ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਅੱਜ ਚਿੰਤਪੁਰਨੀ ਦੇ ਮਹਾਮਾਈ ਦਾ ਜਾਗਰਣ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ।
ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਸੰਗਤ ਵੱਲੋਂ ਰਲ ਮਿਲ ਕੇ ਸਾਰਿਆਂ ਨੇ ਮਨ ਬਣਾਇਆ ਕਿ ਆਪਾਂ ਚਿੰਤਪੁਰਨੀ ਜੋਤ ਲੈ ਕੇ ਆਈਏ। ਚਿੰਤਪੁਰਨੀ 24 ਜੁਲਾਈ ਨੂੰ ਗਏ, 25 ਜੁਲਾਈ ਨੂੰ ਜੋਤ ਲੈ ਕੇ ਵਾਪਸ ਆਏ। ਸੰਗਤਾਂ ਵੱਲੋਂ ਹੋਇਆ ਕਿ ਆਪਾਂ
ਪ੍ਰੇਮ ਕੁਮਾਰ ਜੀ ਮਨਚੰਦਾ ਸਾਡੇ ਜਿਹੜੇ ਅੱਜ ਦੀ ਜਾਗਰਣ ਦੀ ਕਵਰੇਜ ਕਰਨ ਲਈ ਆਏ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਅੱਜ ਦਾ ਜਾਗਰਣ ਜਿਹੜਾ ਮੰਦਰ ਬਾਬਾ ਖੇਤਰਪਾਲ ਜੀ, ਮੁੱਖ ਸੇਵਾਦਾਰ ਬਾਬਾ ਕ੍ਰਿਸ਼ਨ ਕੁਮਾਰ ਜੀ ਮਨਚੰਦਾ, ਬਾਬਾ ਅਮਿਤ ਮਨਚੰਦਾ ਜੀ, ਉਹਨਾਂ ਵੱਲੋਂ ਇਹ ਜਾਗਰਣ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਉਹ ਵੀ ਮਾਂ ਚਿੰਤਪੁਰਨੀ ਦਰਬਾਰ ਤੋਂ ਮਹਾਮਾਈ ਦੀ ਜੋਤ ਲੈ ਕੇ ਆਏ ਆ ਤੇ ਉਹ ਜੋਤ ਦੇ ਸੰਬੰਧ ਵਿੱਚ ਅੱਜ ਦਾ ਜਗਰਾਤਾ ਹੈ। ਦਿਵਿਆ ਜਾਗਰਣ ਜੋਤੀ ਸੰਸਥਾਨ ਨੂਰ ਮਹਿਲ ਵਾਲੇ ਸਵਾਮੀ ਧੀਰਾਨੰਦ ਜੀ, ਉਹਨਾਂ ਦੀ ਪੂਰੀ ਟੀਮ ਮਹਾਮਾਈ ਦਾ ਜਾਗਰਣ ਕਰ ਰਹੀ ਆ। ਮੈਂ ਅੱਜ ਦੇ ਜਾਗਰਣ ਦੀਆਂ ਸ਼੍ਰੀ ਦੁਰਗਾ ਭਜਨ ਮੰਡਲੀ ਮੁੱਦਕੀ ਵੱਲੋਂ, ਸਾਰੇ ਨਗਰ ਨਿਵਾਸੀ ਮੁੱਦਕੀ ਵੱਲੋਂ, ਬਾਬਾ ਮੰਦਰ ਖੇਤਰਪਾਲ ਜੀ, ਬਾਬਾ ਕ੍ਰਿਸ਼ਨ ਕੁਮਾਰ ਜੀ, ਉਹਨਾਂ ਨੂੰ, ਬਾਬਾ ਅਮਿਤ ਜੀ ਨੂੰ ਔਰ ਸਾਰੀਆਂ ਸੰਗਤਾਂ ਨੂੰ ਜਾਗਰਣ ਦੀ ਵਧਾਈ ਦਿੰਦਾ ਔਰ ਮਹਾਮਾਈ ਅੱਗੇ ਅਰਦਾਸ ਕਰਦਾ, ਮਾਤਾ ਚਿੰਤਪੁਰਨੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਨੂੰ ਖੁਸ਼ੀਆਂ ਬਖਸ਼ੇ, ਮਿਹਰ ਭਰਤ ਰੱਖੇ। ਬਾਬਾ ਜੀ ਅੱਗੇ ਵੀ ਪੂਰਾ ਸਾਲ ਹੀ ਹੋਲੀ ਤੇ ਦੀਵਾਲੀ ਦੇ ਮੰਦਰ ਬਾਬਾ ਖੇਤਰਪਾਲ ਦੇ ਵਿੱਚ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਆ ਤੇ ਬੜੀ ਖੁਸ਼ੀ ਵਾਲੀ ਗੱਲ ਆ, ਬਾਬਾ ਜੀ ਅੱਜ ਜਾਗਰਣ ਕਰਵਾ ਰਹੇ ਆ ਸਾਵਣ ਦੇ ਮਹੀਨੇ ਵਿੱਚ, ਤੇ ਸਾਵਣ ਦੇ ਮਹੀਨੇ ਵਿੱਚ ਜਗਰਾਤੇ ਦਾ ਬੜਾ ਮਹੱਤਵ ਹੁੰਦਾ। ਤੇ ਮੈਂ ਦੁਬਾਰਾ ਫਿਰ ਤੋਂ ਸ਼੍ਰੀ ਦੁਰਗਾ ਭਜਨ ਮੰਡਲੀ ਮੁੱਦਕੀ ਵੱਲੋਂ ਸਾਡੀ ਸੰਸਥਾ ਦੇ ਸਰਪ੍ਰਸਤ ਪ੍ਰਦੀਪ ਕੁਮਾਰ ਆਹੂਜਾ ਜੀ, ਜਿਹੜੇ ਹੁਣੇ ਹੁਣੇ ਹੀ ਐਬਸਫੋਰਡ ਦੇ ਵਿੱਚ ਹਿੰਦੂ ਮੰਦਰ ਜਿਹੜਾ ਉੱਥੇ ਬਣਿਆ, ਉਹਦੇ ਪ੍ਰਧਾਨ ਬਣਾਏ ਗਏ ਆ। ਉਹਨਾਂ ਵੱਲੋਂ, ਦੁਰਗਾ ਭਜਨ ਮੰਡਲੀ ਵੱਲੋਂ, ਆਪਣੀ ਟੀਮ ਵੱਲੋਂ ਬਾਬਾ ਜੀ ਨੂੰ ਤੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਬੋਲੋ ਚਿੰਤਪੁਰਨੀ ਦਰਬਾਰ ਕੀ ਜੈ।
ਜੈ ਗਣੇਸ਼ ਜੈ ਮਹਾਦੇਵਾ, ਜੈ ਗਣੇਸ਼ ਜੈ ਮਹਾਦੇਵਾ, ਜੈ ਗਣੇਸ਼ ਜੈ ਮਹਾਦੇਵਾ। ਦੁਖੀਅਨ ਤੇ ਕਿਰਪਾ ਕਰਿਓ, ਦੁਖੀਅਨ ਤੇ ਕਿਰਪਾ ਕਰਿਓ, ਕਰੇ ਤੇਰੀ ਸੇਵਾ। ਜੈ ਗਣੇਸ਼ ਜੈ ਮਹਾਦੇਵਾ, ਜੈ ਗਣੇਸ਼ ਜੈ ਮਹਾਦੇਵਾ, ਜੈ ਗਣੇਸ਼ ਜੈ ਮਹਾਦੇਵਾ, ਜੈ ਗਣੇਸ਼ ਜੈ ਮਹਾਦੇਵਾ।